ਕੀਤੀ ਜਾਵੇਗੀ।
ਕਪੂਰ ਜੀ, ਸਨ ਆਫ ਸ਼੍ਰੀ ਇੰਦਰ ਕਪੂਰ ਜੀ।
ਇਲਾਕਾ? ਇਲਾਕਾ ਕਿਹੜਾ ਹੈ?
ਇਹ ਗੁਰਬਖਸ਼ ਨਗਰ।
ਕੀ ਗੱਲ ਹੋਈ?
ਕੀ ਹੋਇਆ ਸੀਗਾ ਸਾਰੀ ਰਾਤ?
ਰਾਤੀ 2:45, 3 ਵਜੇ ਦੇ ਕਰੀਬ ਕੋਈ ਬਹੁਤ ਜ਼ੋਰਦਾਰ ਧਮਾਕਾ ਹੋਇਆ ਹੈ। ਉਹ ਪਤਾ ਨਹੀਂ ਇਸ ਤਰ੍ਹਾਂ ਲੱਗਾ ਸੀ ਜਿਸ ਤਰ੍ਹਾਂ ਕੋਈ ਬਹੁਤ ਜ਼ਬਰਦਸਤ ਚੀਜ਼, ਬਹੁਤ ਜ਼ੋਰਦਾਰ, ਕਾਫੀ ਦੂਰ ਤੱਕ ਉਹਦੀ ਆਵਾਜ਼ ਗਈ ਹੈ, ਲੇਕਿਨ ਕੋਈ ਵੀ ਬਾਹਰ ਨਹੀਂ ਆਇਆ, ਕੋਈ ਵੀ ਪਬਲਿਕ ਦਾ ਬੰਦਾ ਜਾਂ ਕੋਈ ਵੀ ਨਹੀਂ ਨਜ਼ਰ ਆਇਆ। ਇੱਕ ਵਾਰੀ ਤੇ ਅਸੀਂ ਵੀ ਸਹਿਮ ਗਏ ਕਿ ਯਾਰ ਇਹ ਕੀ ਹੋਇਆ। ਲੇਕਿਨ ਫਿਰ ਇੱਥੇ ਕੁੱਤੇ ਵਗੈਰਾ ਇੰਨੇ ਹੀ ਹੁੰਦੇ ਆ ਤੇ ਮੈਂ ਕਿਹਾ ਯਾਰ ਕੋਈ ਬੰਦੇ ਭੱਜੇ ਆ ਜਾਂ ਕੀ ਹੋਇਆ, ਕਾਹਦਾ ਆਵਾਜ਼ ਆਈ ਹੈ, ਕਾਹਦਾ ਧਮਾਕਾ ਆਇਆ। ਕੁੱਤੇ ਉੱਥੇ ਖੜੇ ਸੀ ਲੇਕਿਨ ਕੁੱਤੇ ਭੌਂਕੇ ਨਹੀਂ।
ਪਤਾ ਲੱਗ ਪਿਆ ਕਿਹੜੀ ਜਗ੍ਹਾ ਹੋਇਆ ਸੀ? ਚੌਂਕੀ ਦੇ ਬਿਲਕੁਲ ਬਾਹਰ ਹੋਇਆ ਧਮਾਕਾ?
ਇਹ ਨਹੀਂ ਪੂਰਾ ਪਤਾ ਕਿਉਂਕਿ ਮੈਂ ਤੇ ਬਾਈ ਚਾਂਸ ਬਾਥਰੂਮ ਕਰਨ ਆਇਆ ਤੇ ਛੱਜੇ ਤੇ ਆਇਆ ਤੇ ਦੇਖੇ।
ਹੁਣ ਸਵੇਰੇ ਪਤਾ ਲੱਗਾ ਕਿ ਕੀ ਗੱਲਬਾਤ ਹੋਈ ਮਾੜਾ ਮੋਟਾ?
ਸਵੇਰੇ ਤੇ ਉਸ ਵੇਲੇ ਪਤਾ ਲੱਗਾ, ਵਾਈਫ ਨੇ ਉਠਾਇਆ ਹੈ, ਕਹਿੰਦੇ ਉਹ ਪੁਲਿਸ ਡਿਪਾਰਟਮੈਂਟ ਦੇ ਬੰਦੇ ਆਏ ਆ ਥੱਲੇ, ਪੁਲਿਸ ਦੀ ਵੈਰੀਫਿਕੇਸ਼ਨ ਹੋ ਰਹੀ ਹੈ ਤੇ ਉਹ ਮਤਲਬ ਕਿ ਸਾਰਾ ਦੇਖਣ ਆਏ ਆ ਤੇ ਉਹ ਤੇ ਕਹਿੰਦੀ ਤੁਸੀਂ ਥੱਲੇ ਜਾਓਗੇ ਤੇ ਪਤਾ ਲੱਗੇਗਾ ਵੀ ਕੀ ਗੱਲ ਹੋਈ। ਸੱਚਾਈ ਕੀ ਹੈ ਇਹ ਤੇ ਨਹੀਂ ਪਤਾ, ਐਵੇਂ ਤੁਹਾਨੂੰ ਕਹੀਏ, ਲੇਕਿਨ ਧਮਾਕਾ ਅਵਸ਼ਯ ਹੋਇਆ, 100% ਕੀ 1 ਲੱਖ ਪਰਸੈਂਟ ਹੋਇਆ।
ਪੁਲਿਸ ਪਹੁੰਚ ਗਈ ਹੈ ਮੌਕੇ ਤੇ? ਪੁਲਿਸ ਵੱਲੋਂ ਕੀਤੀ ਜਾ ਰਹੀ ਜਾਂਚ?
ਪੁਲਿਸ ਤੋਂ ਜਾਂਚ ਤੇ ਕੀਤੀ ਜਾ ਰਹੀ ਹੈ, ਸਵੇਰ ਦੀ ਆ ਰਹੇ ਹੈ ਔਰ ਸਾਰਾ ਆਪਣਾ ਆਪਣੇ ਤੌਰ ਤੇ ਉਹ ਜੋ ਵੈਰੀਫਿਕੇਸ਼ਨ ਕਰਨੀ ਹੈ ਕਰ ਰਹੇ ਹੈ।
ਹਰੀਸ਼ ਕੁਮਾਰ ਹੈ ਜੀ, ਮੈਂ ਗੁਰਬਖਸ਼ ਨਿਵਾਸੀ ਆ।
ਕੀ ਗੱਲਬਾਤ ਹੋਈ?
ਇੱਥੇ ਰਾਤ ਨੂੰ ਧਮਾਕਾ ਹੋਇਆ, ਪਰ ਇਹ ਨਹੀਂ ਪਤਾ ਲੱਗਾ ਕਿਸ ਚੀਜ਼ ਦਾ ਧਮਾਕਾ ਹੋਇਆ। ਜਿਵੇਂ ਬੰਬਾਂ ਨੂੰ ਆ ਚੀਜ਼ ਹੈ, ਉਸ ਤਰ੍ਹਾਂ ਦਾ ਧਮਾਕਾ ਹੋਇਆ।
ਹਾਂਜੀ ਹਾਂਜੀ।
ਇਹ ਹੈ ਕਿ ਗੁਰਬਖਸ਼ ਨਗਰ ਚੌਂਕੀ ਦੇ ਕੋਲ ਹੋਇਆ ਹੈ ਜਾਂ ਪਾਰਕ ਦੇ ਕੋਲ ਹੈ, ਇਹ ਕਿਸੇ ਨੂੰ ਕੁਛ ਨਹੀਂ ਪਤਾ ਲੱਗਣ ਡਿਆ।
ਨੁਕਸਾਨ ਤੇ ਨਹੀਂ ਹੋਇਆ?
ਨੁਕਸਾਨ ਕੋਈ ਨਹੀਂ ਹੋਇਆ।
ਹੁਣ ਪੁਲਿਸ ਅਧਿਕਾਰੀ ਪਹੁੰਚੇ ਮੌਕੇ ਤੇ?
ਪੁਲਿਸ ਅਧਿਕਾਰੀ ਸਾਰੇ ਆ ਗਏ ਆ, ਸਾਰੇ ਕਰਨ ਡਿਆ। ਉਹ ਬਹੁਤ ਵਧੀਆ ਸ਼ਲਾਘਾ ਯੋਗ ਹੈ ਪੁਲਿਸ ਨੂੰ।
ਨਹੀਂ, ਪਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੇ ਆਪਾਂ?
ਅਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ, ਕਿਉਂਕਿ ਇਸ ਲਈ ਇਹ ਨਹੀਂ ਪਤਾ ਕਿਸੇ ਵੇਲੇ ਲੁੱਟ ਖੋਹ ਹੋਈ ਨਹੀਂ, ਕਿਸੇ ਬੰਦਾ ਘਰੋਂ ਆਪਣੇ ਜਾਂਦਾ ਹੈ, ਬਾਅਦ ਚ ਵਾਪਸ ਆਉਣਾ ਕਿ ਨਹੀਂ, ਇਹ ਕੋਈ ਨਹੀਂ ਪਤਾ।
ਹੁਣ ਕੀ ਮੰਗ ਕੀ ਕਰਦੇ?
ਮੰਗ ਹੈ ਕਿ ਇੱਥੇ ਗਸ਼ਤ ਵਧਾਈ ਜਾਏ ਪੁਲਿਸ ਦੀ ਤੇ ਪੁਲਿਸ ਸਾਰੇ ਪਤਾ ਕਰੇ ਤੇ ਪੁਲਿਸ ਜੋ ਹੋਏਗਾ ਵਧੀਆ ਹੀ ਕਰੇ। ਪੁਲਿਸ ਬਹੁਤ ਵਧੀਆ ਕਰੀ ਕੰਮ, ਇਹੋ ਜਿਹੀ ਕੋਈ ਗੱਲ ਨਹੀਂ।
ਇਹ ਚੌਂਕੀ ਜਿਹੜਾ ਗੁਰਬਖਸ਼ ਨਗਰ ਬਲਾਸਟ ਹੋਇਆ।
ਇਹ ਜਿਹੜੀ ਇਨਫੋਰਮੇਸ਼ਨ ਆਈ ਸੀ ਕਿ ਵੀ ਕੋਈ ਧਮਾਕੇ ਵਰਗੀ ਕੋਈ ਜਿਹੜੀ ਆਵਾਜ਼ ਸੁਣਾਈ ਦਿੱਤੀ ਆ, ਜਿਸ ਤੇ ਜਿਹੜੀਆਂ ਸਾਡੀਆਂ ਟੀਮਾਂ ਜਿਹੜੀਆਂ ਵਾ ਸਾਰੀਆਂ ਮੌਕੇ ਤੇ ਜਿਹੜੀਆਂ ਚਲੇ ਗਈਆਂ ਨੇ, ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਆ। ਜਿਹੜੀ ਗੁਰਬਖਸ਼ ਨਗਰ ਬਾਰੇ ਕਿਹਾ ਜਾ ਰਿਹਾ, ਗੁਰਬਖਸ਼ ਨਗਰ ਸਾਡੀ ਜਿਹੜੀ ਚੌਂਕੀ ਹੈ, ਪਹਿਲਾਂ ਜਿਹੜੀ ਆ ਪੁਲਿਸ ਚੌਂਕੀ ਹੁੰਦੀ ਸੀਗੀ, ਇਸ ਨੂੰ ਫਿਰ ਨਾਕੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀਗਾ। ਉਸ ਦੀ ਬਿਲਡਿੰਗ ਜਿਹੜੀ ਆ ਪੁਰਾਣੀ ਆ, ਉਸ ਸੰਬੰਧੀ ਜਿਹੜੀ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਆ, ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਮੌਕੇ ਤੇ ਜਾ ਕੇ ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਰਹੀਆਂ ਵਾ ਕਿ ਇਹ ਕਿਸ ਕਾਰਨ ਕਰਕੇ ਜਿਹੜਾ ਇਹ ਹੋਇਆ ਹੈ।
ਕਿੰਨੇ ਵਜੇ ਦਾ ਸਮਾਂ ਹੋਏਗਾ ਸਰ?
ਪੁਲਿਸ ਨੂੰ ਜਾਣਕਾਰੀ ਮਿਲੀ?
ਇਹ ਪੁਲਿਸ ਨੂੰ ਜਾਣਕਾਰੀ ਮਿਲੀ ਹੈ, ਸਾਡੀਆਂ ਸਾਰੀਆਂ ਟੀਮਾਂ, ਅਸੀਂ ਫੋਰੈਂਸਿਕ ਦੀਆਂ ਦੂਜੀਆਂ ਟੀਮਾਂ ਵੀ ਬੁਲਾ ਕੇ ਇੱਕ ਵਾਰੀ ਵੇਖ ਰਹੇ ਨੇ ਵੀ ਇਹ ਜਿਹੜਾ ਧਮਾਕਾ ਇਹ ਕਿਸ ਕਾਰਨ ਕਰਕੇ ਹੋਇਆ ਹੈ।
ਹੋਇਆ ਅੰਦਰ ਹੀ, ਚੌਂਕੀ ਦੇ ਅੰਦਰ ਹੋਇਆ?
ਇਹ ਅਜੇ ਪਹੁੰਚੇ ਆ ਜੀ, ਇਹਨੂੰ ਕਰ ਰਹੇ ਆ ਇਨਵੈਸਟੀਗੇਟ, ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ।
ਸਮਾਂ ਕਿੰਨੇ ਵਜੇ ਦਾ ਰਹੇਗਾ?
ਇਹ ਇਨਫੋਰਮੇਸ਼ਨ ਰਿਸੀਵ ਹੋਈ ਹੈ ਜੀ, ਮੌਕੇ ਤੇ ਟੀਮਾਂ ਪਹੁੰਚ ਗਈਆਂ ਨੇ, ਸਾਡੇ ਹੋਰ ਵੀ ਅਫਸਰ ਆ ਰਹੇ ਨੇ ਕਿ ਇਹਦੇ ਵਿੱਚ ਵੇਖ ਲੈਂਦੇ ਆ ਵੀ ਇਹਦੇ ਵਿੱਚ ਇਹ ਧਮਾਕਾ ਇਹ ਕਿਸ ਕਾਰਨਾਂ ਕਰਕੇ ਜਿਹੜਾ ਧਮਾਕਾ ਹੋਇਆ।
ਜਾਂਚ ਜਾਰੀ?
ਹਾਂ, ਜਾਂਚ ਜਾਰੀ ਆ। ਇਸ ਦੇ ਵਿੱਚ ਜਿਸ ਕਾਰਨਾਂ ਕਰਕੇ ਧਮਾਕਾ ਹੋਇਆ, ਉਸ ਦੇ ਵਿੱਚ ਤੁਹਾਨੂੰ ਵੱਖਰਾ ਬਰੀਫ ਕਰ ਨਹੀਂ, ਕੋਈ ਨੁਕਸਾਨ ਐ ਸੱਚ ਇਹ ਅਜੇ ਵੀ ਨਹੀਂ, ਅਜੇ ਇਸ ਗੱਲ ਨੂੰ ਕਲੀਅਰ ਨਹੀਂ ਕਰ ਸਕਦੇ ਜੀ, ਪਰ ਉਹਦੇ ਵਿੱਚ ਨੁਕਸਾਨ ਵਾਲੀ ਕੋਈ ਵੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ।
ਧਮਾਕਾ ਹੋਇਆ ਸਰ? ਧਮਾਕਾ ਹੋਇਆ? ਕੋਈ ਸੀਸੀਟੀਵੀ ਫੁਟੇਜ ਕੋਈ ਹੋਵੇ?
ਉਹ ਅਸੀਂ ਕਰ ਰਹੇ ਹਾਂ ਜੀ, ਅਸੀਂ ਟੀਮਾਂ ਆਪਣੀਆਂ ਡਿਪਿਊਟ ਕਰਤੀਆਂ ਵਾ, ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। Thank you.
ਤਾਂ ਇਹਨੇ।